Viewers, welcome back in program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ, ਵਿਊਅਰਸ, ਜੇ ਤੁਸੀਂ TV84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਅਤੇ ਨਾਲ ਹੀ YouTube ਤੇ ਸਬਸਕ੍ਰਾਈਬ ਵੀ ਕਰੋ। ਇਹ ਵੀ ਦੱਸ ਦਈਏ, ਜੋ ਸਾਡੇ ਪ੍ਰੋਗਰਾਮ ਦਾ ਸਮਾਂ ਸੀਮਾ ਹੈ ਉਹ 7:45 ਤੋਂ ਲੈ ਕੇ 9 ਵਜੇ ਤੱਕ ਹੈ। So keep watching TV84. Thank you so much. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਕੋਲੋਂ ਆਪਣੇ ਜਿਹੜੇ ਤੁਹਾਡੇ ਵਿਚਾਰ ਨੇ ਉਹ ਜਾਣਨੇ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਜਦੋਂ ਬੀਤੇ ਦੇ ਜਿਹੜੇ ਜ਼ਾਬਰ ਹਮਲਾਵਰ ਸਨ, ਜਿਹੜੇ ਅਟੈਕ ਕਰਦੇ ਸੀ, ਉਹ ਚੰਗੇਜ਼ ਖਾਨ ਤੋਂ ਜੇ ਸ਼ੁਰੂ ਕਰ ਲਈਏ ਤੇ ਇਹ ਠੀਕ ਹੈ ਵੀ ਪਹਿਲੇ ਹਮਲੇ ਵੇਲੇ ਕਾਫੀ ਜਾਨੀ ਨੁਕਸਾਨ ਹੁੰਦਾ ਸੀ, ਪਰ ਫਿਰ ਇਹ ਨਹੀਂ ਸੀ ਹੁੰਦਾ ਕਿ ਵੀ ਉਹ ਮਾਰਦੇ ਹੀ ਰਹਿੰਦੇ ਸੀ।
ਜੀ ਬਿਲਕੁਲ।
ਉਹ ਇੱਕ ਫੀਅਰ ਪੈਦਾ ਕਰ ਦਿੰਦੇ ਸੀ, ਡਰ ਪੈਦਾ ਕਰ ਦਿੰਦੇ ਸੀ ਤਾਂ ਕਿ ਦੂਸਰੇ ਉਹਨਾਂ ਦੀ ਹਕੂਮਤ ਨੂੰ, ਉਹਨਾਂ ਦੇ ਸਰਦਾਰੀ ਨੂੰ ਕਬੂਲਣ।
ਜੀ
ਉਹਨਾਂ ਦੇ ਵਿੱਚ ਇੱਕ ਤਰੀਕਾ ਜਿਹੜਾ ਉਹਨਾਂ ਜ਼ਮਾਨਿਆਂ ਦੇ ਵਿੱਚ ਸੀ ਕਿ ਜਿਹੜੇ ਮਾਰੇ ਨੇ ਉਹਨਾਂ ਦੀਆਂ ਖੋਪੜੀਆਂ ਦੇ ਮੀਨਾਰ ਚਿਣ ਦੇਣਾ, ਕਿਉਂਕਿ ਖੋਪੜੀ ਦੇ ਵਿੱਚ ਕੈਲਸ਼ੀਅਮ ਫਾਸਫੋਰਸ ਹੁੰਦਾ ਹੈ ਤੇ ਪੂਰਾ ਜਦੋਂ ਮੀਨਾਰ ਪੂਰੇ ਦਾ ਪੂਰਾ ਉਹ ਚਿਣਿਆ ਹੋਇਆ, ਬਿਜਲੀ ਤਾਂ ਹੈ ਨਹੀਂ ਸੀ, ਰਾਤ ਦੇ ਹਨੇਰੇ 'ਚ ਬਹੁਤ ਦੂਰੋਂ ਖੋਪੜੀਆਂ ਨਜ਼ਰ ਆਉਂਦੀਆਂ ਸੀ, ਉਹਨਾਂ ਲਿਸ਼ਕ ਉਹਨਾਂ ਦੀ, ਔਰ ਉਹ ਇੱਕ ਖੌਫ ਸੀ।
ਜੀ ਜੀ
ਇਸੇ ਤਰ੍ਹਾਂ ਦੇ ਜਿਹੜੇ ਹੋਰ ਬਹੁਤ ਸਾਰੇ ਤਰੀਕੇ ਜ਼ੁਲਮ ਦੇ ਸੀ। ਔਰ ਅਸੀਂ ਈਵਨ ਜੇ ਖੇਤੀਬਾੜੀ ਸੈਕਟਰ ਦੇ ਵਿੱਚ ਦੇਖੀਏ ਤਾਂ ਜਿਵੇਂ ਇੱਕ ਕਾਂ ਨੂੰ ਮਾਰ ਕੇ ਟੰਗ ਦਿੱਤਾ ਜਾਂਦਾ ਹੈ ਤਾਂ ਕਿ ਬਾਕੀ ਕਾਵਾਂ ਨੂੰ ਇਹ ਖਬਰ ਹੁੰਦੀ ਹੈ ਕਿ ਵੀ ਇਹ ਇਹਨੂੰ ਨਹੀਂ ਉਜਾੜਨਾ, ਉਹਦੇ ਆਲੇ ਦੁਆਲੇ ਕਾਂ ਕਾਂ ਕਰੀ ਜਾਂਦੇ ਨੇ, ਵਿੱਚ ਨਹੀਂ ਵੜਦੇ।
ਵਿੱਚ ਨਹੀਂ ਵੜਦੇ। ਜੀ
ਇਸ 4 ਸਾਲ ਦੇ ਪੀਰੀਅਡ 'ਚ ਖਾਸ ਤੌਰ ਤੇ ਜੇ ਅਸੀਂ 2014 ਤੋਂ ਦੇਖੀਏ, ਜਦੋਂ ਤੋਂ ਮੋਦੀ ਦੀ ਹਕੂਮਤ ਬਣੀ, ਭਾਰਤ ਦੀਆਂ ਘੱਟ ਗਿਣਤੀਆਂ 'ਚ, ਔਰ ਮੈਂ ਕਈ ਵਾਰ ਹੈਰਾਨ ਵੀ ਹੁੰਦਾ ਹੈ ਕਿ ਭਾਰਤ ਦੇ ਵਿੱਚ 200 ਮਿਲੀਅਨ ਦੇ ਲਗਭਗ ਮੁਸਲਮਾਨ ਨੇ, ਲਗਭਗ ਉਨੇ ਕੀ ਜਿੰਨੇ ਪਾਕਿਸਤਾਨ 'ਚ ਨੇ, ਜੇ ਜ਼ਿਆਦਾ ਨਹੀਂ ਤਾਂ, ਤੇ ਲਗਭਗ ਉਨੇ ਹੀ ਜਿਹੜੇ ਜਿਸ ਤੋਂ ਸ਼ਾਇਦ ਥੋੜੇ ਜ਼ਿਆਦਾ ਹੀ ਬੰਗਲਾਦੇਸ਼ 'ਚ ਨੇ।
ਜੀ ਜੀ
ਹੁਣ 200 ਮਿਲੀਅਨ ਜਿਹੜਾ ਹੈ ਇਹ ਬਹੁਤ ਵੱਡੀ ਗਿਣਤੀ ਹੈ।
ਜੀ
ਇੰਡੋਨੇਸ਼ੀਆ ਜਿੱਥੇ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਮੁਸਲਮਾਨਾਂ ਦੀ ਆਬਾਦੀ ਵਾਲਾ ਮੁਲਕ ਹੈ, ਉਸ ਤੋਂ ਬਾਅਦ ਪਾਕਿਸਤਾਨ ਔਰ ਫਿਰ ਇਹ ਭਾਰਤੀ ਜਾਂ ਬੰਗਲਾਦੇਸ਼ੀ ਮੁਸਲਮਾਨ ਬਣਦੀ ਹੈ ਗਿਣਤੀ।
ਜੀ
ਲੇਕਿਨ ਕਿੰਨਾ ਖੌਫ ਪੈਦਾ ਕਰ ਦਿੱਤਾ ਇਹਨਾਂ 200 ਮਿਲੀਅਨ ਮੁਸਲਮਾਨਾਂ 'ਚ। ਔਰ ਇਹ ਅਸੀਂ ਖੌਫ ਦੀ ਜਾਂ ਡਰ ਦੀ ਗੱਲ ਕਰੀਏ, ਈਵਨ ਅੰਗਰੇਜ਼ 200 ਸਾਲ ਭਾਰਤ 'ਚ ਰਹੇ, 98 ਸਾਲ ਸਾਡੇ Punjab ਤੇ ਰਹੇ, ਤੇ ਉਹਨਾਂ ਦੇ ਕਿੰਨੇ ਕੁ ਸੀ?
ਜੀ
10, 15, 20 ਹਜ਼ਾਰ ਤੋਂ ਜ਼ਿਆਦਾ ਉਹਨਾਂ ਦੀ ਗਿਣਤੀ ਨਹੀਂ ਸੀ ਕਿਸੇ ਵੀ ਕਿਉਂ।
ਬਿਲਕੁਲ।
ਲੇਕਿਨ ਜਦੋਂ ਉਹ ਗਏ ਤੇ 33, 34 ਕਰੋੜ ਆਬਾਦੀ ਭਾਰਤ ਦੀ ਸੀ, 8-9 ਕਰੋੜ ਪਾਕਿਸਤਾਨ ਦੀ ਸੀ। ਸੋ 40 ਕਰੋੜ ਲੋਕਾਂ ਦੇ ਉੱਤੇ 20-25 ਹਜ਼ਾਰ ਗੋਰਿਆਂ ਨੇ ਕਿਵੇਂ ਰਾਜ ਕੀਤਾ?
ਜੀ ਖੌਫ ਦੇ ਨਾਲ।
ਖੌਫ ਦੇ ਨਾਲ। ਉਹਨਾਂ ਦੇ ਵਿੱਚੋਂ ਹੀ ਪਹਿਲਾਂ ਖਰੀਦੇ, ਉਦਾਂ ਦਾ ਹੀ ਸਿਸਟਮ ਪੈਦਾ ਕੀਤਾ ਤੇ ਗੋਰੇ ਦਾ ਡਰ ਸੀ।
ਜੀ
ਔਰ ਜਿਵੇਂ ਮੈਂ ਜਲਿਆਂਵਾਲੇ ਬਾਗ ਦੇ ਹਵਾਲੇ ਨਾਲ ਹੀ ਪੜ੍ਹ ਰਿਹਾ ਸੀ ਕਿ ਜਿਹੜਾ ਉਸ ਵੇਲੇ Punjab ਦਾ ਲੈਫਟੀਨੈਂਟ ਗਵਰਨਰ ਸੀ ਮਾਈਕਲ ਓਡਵਾਇਰ, ਕਿਉਂਕਿ ਜਿਹੜਾ ਗੋਲੀ ਚਲਾਉਣ ਵਾਲਾ ਸੀ ਬ੍ਰਿਗੇਡੀਅਰ ਜਨਰਲ ਡਾਇਰ। ਸੋ ਮਾਈਕਲ ਓਡਵਾਇਰ ਨੇ ਉਹਨੂੰ ਬਿਲਕੁਲ ਠੀਕ ਕਿਹਾ, ਜਿਹੜਾ ਉਹਨੇ ਗੋਲੀ ਚਲਾਉਣ ਵਾਲਾ ਸੀ ਉੱਥੇ ਬ੍ਰਿਗੇਡੀਅਰ ਜਨਰਲ ਡਾਇਰ, ਉਹਨੇ ਕਿਹਾ ਵੀ ਇਹ ਬੜਾ ਜ਼ਰੂਰੀ ਸੀ ਪੰਜਾਬੀਆਂ ਦੇ ਮਨਾਂ 'ਚ ਖੌਫ ਪੈਦਾ ਕਰਨਾ, ਨਹੀਂ ਤਾਂ ਇਹਨਾਂ ਨੇ ਤਾਂ ਅੱਡ ਹੋ ਜਾਣਾ ਸੀ ਸਾਡੇ ਤੋਂ, ਇਹਨਾਂ ਨੇ ਤੋੜ ਦੇਣਾ ਸੀ ਸਾਡਾ ਰਾਜ।
ਜੀ। ਜੀ।
ਸੋ ਮਕਸਦ ਇਹ ਹੈ, ਹਾਲਾਂ ਮਰੇ ਉੱਥੇ 200-250 ਬੰਦੇ ਜਲਿਆਂਵਾਲੇ ਬਾਗ 'ਚ, 800-900 ਜ਼ਖਮੀ ਹੋਏ, 100 ਸਾਲ ਬਾਅਦ ਵੀ ਉਹਨੂੰ ਮਾਫੀ ਮੰਗੋ, ਮਾਫੀ ਮੰਗੋ, ਪਰ ਉਹਦਾ ਅਸਰ ਭਾਵੇਂ ਹੋਇਆ, ਵਿਰੋਧ ਵੀ ਹੋਇਆ, ਕਿਸੇ ਨੇ ਟਾਈਟਲ ਛੱਡਿਆ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਡਰ ਜਾਂ ਖੌਫ ਵੱਡੀ ਗਿਣਤੀ 'ਚ ਲੋਕਾਂ ਦੇ ਉੱਤੇ ਅਸਰਅੰਦਾਜ਼ ਹੁੰਦਾ ਹੈ।
ਜੀ।
ਔਰ ਇਸੇ ਡਰ ਖੌਫ ਦੇ ਥੱਲੇ ਦਾਦਾਗਿਰੀ ਚੱਲਦੀ ਹੈ।
ਬਿਲਕੁਲ।
ਇਸੇ ਡਰ ਖੌਫ ਦੇ ਥੱਲੇ ਜਿਹੜੇ ਲੋਕ ਈਵਨ ਬਾਜ਼ਾਰਾਂ ਦੇ ਵਿੱਚ ਮਹੀਨਾ ਉਗਰਾਂਦੇ ਨੇ, ਗੈਂਗ ਹੁੰਦੇ ਨੇ, ਉਹਦੇ 'ਚ ਉਹ ਵੀ ਖੌਫ ਹੀ ਹੁੰਦਾ ਕਿ ਭਾਈ ਇਹਨੇ ਚਾਕੂ ਮਾਰ ਦੇਣਾ ਜੇ ਇਹਨੂੰ ਨਾ ਦਿੱਤਾ।
ਜੀ।
ਸੋ ਇਹ 200 ਮਿਲੀਅਨ ਮੁਸਲਮਾਨ ਕਸ਼ਮੀਰੀਆਂ ਨੂੰ ਛੱਡ ਕੇ, ਕਸ਼ਮੀਰੀ 7 ਲੱਖ ਫੌਜ ਰੱਖਣ ਦੇ ਬਾਵਜੂਦ ਕੋਈ ਖੌਫ 'ਚ ਨਹੀਂ ਹੈ, ਉਹ ਕਿਵੇਂ ਖੌਫਜ਼ਦਾ ਹੈ?
ਜੀ।
ਅਸੀਂ ਦੇਖਦੇ ਹਾਂ ਵੀ ਬੀਜੇਪੀ ਦੀਆਂ ਨੀਤੀਆਂ 84 ਤੋਂ ਬਾਅਦ, ਕਿਉਂਕਿ 84 ਐਂਡ 'ਚ ਜਿਹੜੀਆਂ ਪਾਰਲੀਮੈਂਟ ਚੋਣਾਂ ਹੋਈਆਂ, 2 ਸੀਟਾਂ ਬੀਜੇਪੀ ਨੂੰ ਮਿਲੀਆਂ, ਕਿਉਂਕਿ ਜਿਹੜੇ ਹਿੰਦੂਤਵਾ ਦਾ ਆਰਐਸਐਸ ਝੰਡਾ ਬਰਦਾਰ ਸੀ, ਉਹ ਹਿੰਦੂਤਵਾ ਤਾਂ ਇੰਦਰਾ ਗਾਂਧੀ ਨੇ ਅਪਣਾ ਲਿਆ, ਕਾਂਗਰਸ ਨੇ, ਔਰ ਰਾਜੀਵ ਗਾਂਧੀ ਨੇ ਉਸੇ ਹੀ ਹਿੰਦੂ ਵੇਵ ਦੇ ਥੱਲੇ ਸਿੱਖਾਂ ਨੂੰ ਗਦਾਰ ਕਹਿ ਕੇ ਭਾਰਤ ਭਰ ਦੇ ਵਿੱਚ ਜਿਹੜਾ 3/4 3/4 ਮੈਜੋਰਿਟੀ ਪਾਰਲੀਮੈਂਟ 'ਚ ਜਿੱਤੀ।
ਜੀ। ਬਿਲਕੁਲ। ਜੀ।
ਔਰ ਉਸ ਸਾਰੇ ਨੂੰ ਰਿਵਰਟ ਕਰਨ ਦੇ ਲਈ ਐਲ.ਕੇ. ਅਡਵਾਨੀ, ਜਿਹੜਾ ਅੱਜ ਆਪ ਖੂੰਜੇ ਲੱਗਾ ਹੋਇਆ 92 ਸਾਲਾਂ ਦਾ, ਉਹਨੇ ਇਹ ਸਾਰੀ ਰਥ ਯਾਤਰਾ ਤੇ ਬਾਬਰੀ ਮਸਜਿਦ ਢਾਣ ਦੀ ਗੱਲ, ਜਿਹੜੀ ਫਿਰ ਰਥ ਯਾਤਰਾ ਤੋਂ ਬਾਅਦ 6 ਦਸੰਬਰ 1992 ਨੂੰ ਬਾਬਰੀ ਮਸਜਿਦ ਢਾਈ ਗਈ, ਔਰ ਇਵੇਂ ਉਸ ਨਫ਼ਰਤ ਦੀ ਵੇਵ ਦੇ ਉੱਤੇ ਬੀਜੇਪੀ ਅੱਜ 2014 ਚ ਜਿਹੜੀ ਹੈ ਉਹ ਰਾਜ ਭਾਗ ਤੇ ਕਾਬੂ, ਉਹ ਜਿਹੜੀ ਹੈ ਕੰਟਰੋਲ ਕਰਨ ਚ ਕਾਮਯਾਬ ਹੋਈ।
ਜੀ।
ਹੁਣ ਇਸ ਸਾਰੇ ਪੀਰੀਅਡ 'ਚ 92 ਤੋਂ ਲੈ ਕੇ ਹੁਣ ਤੱਕ 26 ਸਾਲ ਹੋ ਗਏ ਨੇ। ਉਹ case Allahabad High Court, Supreme Court, Allahabad High Court ਦਾ ਫੈਸਲਾ, ਤਿੰਨ ਧਿਰਾਂ, ਇੱਕ ਨਿਰਮਲ ਅਖਾੜਾ, ਇੱਕ ਮਸੀਤ ਵਾਲੇ ਤੇ ਇੱਕ ਵੈਸੇ ਜਿਹੜੇ ਟਾਈਟਲ 'ਚ ਨੇ ਮੰਦਰ ਵਾਲੇ, ਰਾਮਲਲਾ ਮੰਦਰ ਚੱਲ ਰਿਹਾ ਹੈ, ਸੁਪਰੀਮ ਕੋਰਟ 'ਚ ਕੇਸ ਹੈ।
ਜੀ।
ਔਰ ਸੁਪਰੀਮ ਕੋਰਟ ਨੂੰ ਇਹਨਾਂ ਨੂੰ ਸੀ ਜੀ ਹੀਅਰਿੰਗ ਫਾਸਟ ਹੋਏਗੀ। ਦੀਪਕ ਮਿਸ਼ਰਾ ਇਹਨਾਂ ਦਾ ਹਿੰਦੂਤਵੀ ਚੀਫ ਜਸਟਿਸ ਸੀ, ਉਹ ਰਿਟਾਇਰ ਹੋ ਗਿਆ। ਇਹਨੇ ਗੋਗੋਈ ਨੇ ਕਿਹਾ ਜੀ ਜਨਵਰੀ 'ਚ ਹੋਏਗੀ। ਇਹਨਾਂ ਨੂੰ ਲੱਗਦਾ ਕਿ ਵੀ ਚੋਣਾਂ ਜਿਹੜਾ ਸੀ ਫਾਇਦਾ ਲੈਣਾ ਸੀ, ਉਸ ਦਾ ਆਰਡੀਨੈਂਸ ਲੈਣ। ਪਰ ਮੈਂ ਗੱਲ ਆਪਣੇ ਫੋਕਸ ਤੇ ਰੱਖਾਂ, ਭਾਰਤ ਦੇ ਵਿੱਚ Minority Commission, National Commission for Minorities the chairman ਹੈ ਕਰਿਓਲ ਹਸਨ ਰਿਜ਼ਵੀ।
ਜੀ।
ਅੱਜ ਉਹਦੀ ਇੱਕ ਸਟੇਟਮੈਂਟ ਜਿਹੜੀ ਕਿ ਭਾਰਤੀ ਮੀਡੀਆ ਨੇ ਪ੍ਰੋਮੀਨੈਂਸ ਨਾਲ ਛਾਪੀ ਹੈ, ਜਿਹਦੇ ਚ ਉਹਨੇ ਕਿਹਾ, "Build Ram Temple in Ayodhya, let Muslims live in peace, Minorities Panel Chief."
ਜੀ।
ਇਹ ਰਿਜ਼ਵੀ ਸਾਹਿਬ ਜਿਹੜੇ ਉਸ ਖੌਫ ਔਰ ਗੁਲਾਮ ਔਰ ਖੌਫਜ਼ਦਾ ਮੁਸਲਮਾਨਾਂ ਦੇ ਇਸ ਵੇਲੇ ਨੁਮਾਇੰਦੇ ਨੇ ਮਾਈਨੋਰਿਟੀ ਕਮਿਸ਼ਨ 'ਚ, ਉਹਨਾਂ ਨੇ ਇਹ ਫਰਮਾਇਆ ਕਿ ਜੀ Ram Temple must be built in Ayodhya, ਜ਼ਰੂਰ ਬਣਨਾ ਚਾਹੀਦਾ।
ਜੀ।
ਔਰ So that Muslims can live peacefully and respect. ਉਹਨੂੰ ਹੈ ਵੀ ਸਾਡੀ ਜਾਨ ਛੱਡੋ, ਉੱਥੇ ਤੁਸੀਂ ਬਣਾਓ ਮੰਦਰ, ਸਾਨੂੰ ਨਾ ਮਾਰੋ, ਅਸੀਂ ਜਿਹੜਾ ਉਹ ਤੁਹਾਡੀ ਅਧੀਨਗੀ ਕਬੂਲਣ ਨੂੰ ਤਿਆਰ ਹੈ।
ਜਾਨ ਛੱਡੋ। ਜੀ।
ਫਿਰ ਉਹਨੇ ਕਿਹਾ ਕਿ ਜੀ ਬਹੁਤ ਜਲਦੀ ਫੈਸਲਾ ਹੋਣਾ ਚਾਹੀਦਾ। ਫੈਸਲਾ ਕੀ, ਜਦੋਂ ਤੂੰ ਕਹਿ ਹੀ ਦਿੱਤਾ ਵੀ ਬਣਾ ਦਿਓ, ਫੈਸਲਾ ਕੀ ਕਰਨਾ ਫਿਰ, ਹੈਂ?
ਕਹਿ ਦਿੱਤਾ, ਬਸ ਫੈਸਲਾ ਹੋ ਗਿਆ।
ਔਰ ਇਹ ਕਹਿੰਦਾ ਜੀ ਅਸੀਂ ਦੇਖਾਂਗੇ, ਸਾਨੂੰ ਅਪਰੋਚ ਕੀਤਾ ਹੈ, ਸੁਪਰੀਮ ਕੋਰਟ ਨੂੰ ਵੀ ਕਵਾਂਗੇ ਹੀਅਰਿੰਗ ਅਰਲੀ ਕਰੋ। ਔਰ ਇਹ ਜਿਹੜਾ ਹੈ, ਜਿਹੜੇ ਗੁਲਾਮੀ ਫਰਦਰ ਇਹ ਹੈ ਵੀ ਗੱਲ ਇਹੀ ਨਹੀਂ ਕਿ ਵੀ ਉਹਨੇ ਸਰੈਂਡਰ ਕਰਕੇ ਕਿਹਾ।
ਜੀ।
Rizvi further said that organizations wanted Muslims to help in the construction of Ram Temple at the disputed site and make sure that no such controversy erupts in future again. ਕਿ ਮੁਸਲਮਾਨ ਜਿਹੜੇ ਨੇ ਉਹ ਮੰਦਿਰ ਬਣਾਉਣ 'ਚ ਮਦਦ ਕਰਨ ਔਰ ਇਸ ਗੱਲ ਨੂੰ ਯਕੀਨੀ ਬਣਾਉਣ ਕਿ ਫਿਊਚਰ 'ਚ ਹੋਰ ਕੋਈ ਇਸ ਕਿਸਮ ਦਾ ਵਿਵਾਦ ਨਾ ਹੋਵੇ।
ਜੀ।
ਇਹ ਵਿਵਾਦ ਮੁਸਲਮਾਨਾਂ ਨੇ ਖੜਾ ਕੀਤਾ ਵੀ ਲੱਖਾਂ ਦੀ ਭੀੜ ਕਾਰ ਸੇਵਕਾਂ ਦੇ ਨਾਂ ਥੱਲੇ ਆ ਕੇ ਇੱਕ 500 ਸਾਲ ਪੁਰਾਣੀ ਇਤਿਹਾਸਕ ਥਾਂ ਨੂੰ, ਮਸਜਿਦ ਨੂੰ ਡਿਸਟਰੋਏ ਕਰ ਦਿੰਦੀ ਹੈ।
ਡਿਸਟਰੋਏ ਕਰਦੀ ਹੈ।
ਅਦਾਲਤਾਂ ਉਸ ਦਾ ਅਜੇ ਤੱਕ ਜਿਹੜਾ ਹੈ 26 ਸਾਲ ਬਾਅਦ ਵੀ ਫੈਸਲੇ ਤੇ ਨਹੀਂ ਪਹੁੰਚਦੀਆਂ। ਜਿਹੜੇ ਕਲਪਰੇਟ ਨੇ ਉਹ ਪ੍ਰਾਈਮ ਮਿਨਿਸਟਰ ਤੱਕ ਪਹੁੰਚ ਜਾਂਦੇ ਨੇ। ਅਡਵਾਨੀ ਹੈ, ਉਹਦੇ ਚ ਵਾਜਪਾਈ ਹੈ, ਉਮਾ ਭਾਰਤੀ ਹੈ, ਇਹ ਸਾਰੇ ਜਿਹੜੇ ਨੇ ਉਸ ਦੌਰ ਦੇ।
ਜੀ।
ਔਰ ਇਹ ਕਹਿ ਰਿਹਾ ਜੀ ਦੇਖੋ, ਮੁਸਲਮਾਨ ਇਸ ਗੱਲ ਨੂੰ ਯਕੀਨੀ ਬਣਾਉਣ, ਫਿਰ ਨਾ ਤੁਸੀਂ ਮਤਲਬ ਜੇ ਢਾਣ ਲਈ ਆਣ ਤੇ ਤੁਸੀਂ ਬਿਲਕੁਲ ਲੰਮੇ ਪੈ ਕੇ ਉਹਨਾਂ ਦੇ ਨਾਲ ਢਾਣ ਲੱਗ ਜਾਣਾ। ਫਿਰ ਉਹ ਕਹਿੰਦਾ, "The minority panel chief also made it clear that there was no possibility of building mosques or offering namaz in Ayodhya." Mosques, ਕਿ ਹੁਣ ਅਯੁੱਧਿਆ ਦੇ ਵਿੱਚ ਕੋਈ ਹੋਰ ਮਸਜਿਦ ਨਾ ਬਣਾਇਓ, ਕੋਈ ਪੋਸਿਬਿਲਿਟੀ ਨਹੀਂ ਹੈ, ਨਾ ਹੀ ਤੁਹਾਨੂੰ ਉੱਥੇ ਕਿਸੇ ਨੇ ਨਮਾਜ਼ ਦੀ ਆਗਿਆ ਦੇਣੀ ਹੈ।
ਜੀ।
Even I believe that in Ayodhya neither mosque can be built nor namaz can be offered. The place has a sentimental value for 100 crore Hindus. Rizvi ਨੇ ਕਿਹਾ ਜੀ ਇਹ ਬਹੁਤ ਸੈਂਟੀਮੈਂਟਲ ਵੈਲਿਊ ਹੈ 100 ਕਰੋੜ ਹਿੰਦੂਆਂ ਲਈ।
ਜੀ।
ਉੱਥੇ ਨਾ ਹੁਣ ਤੁਸੀਂ ਨਮਾਜ਼ ਪੜ੍ਹਿਓ ਕਦੇ ਤੇ ਨਾ ਤੁਸੀਂ ਮਸਜਿਦ ਬਣਾਇਓ। Therefore, Hindus must be allowed to build a Ram temple there in Ayodhya so that Muslims can live peacefully, respectfully and without any fear while contributing to the development of the nation. ਉਹ ਹੈ ਜੀ ਤੁਸੀਂ ਦੇਸ਼ ਦੇ ਵਿਕਾਸ ਲਈ ਕਰੋ।
ਜੀ।
ਇਹ ਹੈ ਉਹ ਇਹਨੂੰ ਰਿਜ਼ਵੀ ਨੂੰ ਇਹ ਯਾਦ ਨਹੀਂ ਹੈ ਕਿ ਆਮ ਅਕਸਰ ਪਿੰਡਾਂ 'ਚ ਜਾਂ ਸ਼ਹਿਰਾਂ ਵਾਲੇ ਕਹਿਣਗੇ, ਲਓ ਜੀ ਜੱਟਾਂ ਦਾ ਕੀ ਹੈ, ਉਹ ਤਾਂ ਵੱਟ ਦੇ ਪਿੱਛੇ ਹੀ ਬੰਦਾ ਵੱਢ ਦਿੰਦੇ ਨੇ।
ਜੀ।
ਉਹ ਵੱਟ ਦੇ ਪਿੱਛੇ ਨਹੀਂ ਹੁੰਦਾ ਬੰਦਾ। ਹੁਣ ਜਿਹੜਾ ਤੁਹਾਡੀ ਵੱਟ ਵੱਢਦਾ ਹੈ, ਆਪਣੇ ਖੇਤ 'ਚ ਰਲਾਉਂਦਾ ਹੈ, ਜੇ ਉਹਨੂੰ ਤੁਸੀਂ ਚੈਲੰਜ ਨਹੀਂ ਕਰਦੇ, ਉਹ ਤੁਹਾਡਾ ਖੇਤ ਖਾ ਜਾਏਗਾ।
ਖੇਤ ਖਾ ਜਾਏਗਾ, ਬਿਲਕੁਲ।
ਉਹਨਾਂ ਇਹ ਅਯੁੱਧਿਆ, ਭਾਵੇਂ ਉੱਥੇ ਕੋਈ ਨਮਾਜ਼ ਪੜ੍ਹਦਾ ਸੀ, ਨਹੀਂ ਪੜ੍ਹਦਾ ਸੀ, ਟੁੱਟਾ ਭੱਜਾ, ਗੱਲ ਇਹ ਨਹੀਂ ਹੈ। ਤੁਸੀਂ ਵੈਰੀ ਦੀ ਇੰਟੈਂਟ ਦੇਖੋ। ਜਦੋਂ ਕਹਿੰਦੇ ਨੇ ਕਿ ਇਹ तो पहली झांकी है, ਮਥੁਰਾ ਕਾਂਸ਼ੀ ਬਾਕੀ ਹੈ।
ਜੀ। ਜਾ ਕੇ ਹੈ ਬਾਕੀ ਹੈ। ਜੀ।
ਔਰ ਸੁਬਰਾਮਨੀਅਮ ਸਵਾਮੀ ਕਹਿੰਦਾ ਜੀ ਆਹ 100 ਮਸੀਤਾਂ ਸਾਨੂੰ ਫੜਾ ਦਿਓ, In the end of the day, ਜਿਵੇਂ ਹਰਿਆਣੇ ਦੇ ਇੱਕ ਪਿੰਡ ਵਾਲਿਆਂ ਨੇ ਉਹ ਕਹਿ ਦਿੱਤਾ ਜੀ ਤੁਸੀਂ ਕੋਈ ਮੁਸਲਮਾਨ ਨਾਂ ਨਹੀਂ ਰੱਖ ਸਕਦੇ, ਤੁਸੀਂ ਨਮਾਜ਼ ਨਹੀਂ ਪੜ੍ਹ ਸਕਦੇ, ਤੁਸੀਂ ਆਪਣੇ ਮੁਰਦੇ ਨਹੀਂ ਦਫਨਾ ਸਕਦੇ ਔਰ ਤੁਸੀਂ ਸਾਰਾ ਜਿਹੜਾ ਹੈ ਤੁਸੀਂ ਫਿਰ ਕੀ ਹੈ, ਹੋਰ ਕੀ ਹੁੰਦਾ ਕਿ ਵੀ ਤੁਹਾਡਾ ਉਹਨਾਂ ਨੇ ਸਾਰਿਆਂ ਨੂੰ ਜਿਹੜਾ ਉਹ ਹਿੰਦੂ ਕਨਵਰਟ ਕਰਨ ਦੀ ਲਾਈਨ ਲਈ ਹੋਈ ਹੈ।
ਕੀ ਹੈ? ਜੀ।
ਔਰ ਇਸ ਸਾਰੇ ਦੇ ਇਹਨੂੰ ਕਹਿੰਦੇ ਨੇ ਗੁਲਾਮੀ। ਜਦੋਂ ਮੈਂ ਦੇਖਿਆ, ਮੈਂ ਕਿਹਾ ਜੀ ਇਹ ਤਾਂ ਸਾਡੇ 'ਚ ਵੀ ਇੱਕ ਤਬਕਾ ਖੜਾ ਹੋ ਗਿਆ ਜਿਹੜਾ ਕਹਿੰਦਾ ਜੀ ਇਹ ਹੁਣ ਸਿੱਖਾਂ ਨੇ ਕੁੱਟੀ ਖਾਈ ਜਾਣੀ ਹੈ, ਤੁਸੀਂ ਕਿੰਨੇ ਕੁ ਹੋ ਜੀ, 2% ਹੋ, ਨਹੀਂ ਕਰੋਗੇ, ਹਿੰਦੂਆਂ ਦੇ ਤਿਉਹਾਰਾਂ 'ਚ ਨਹੀਂ ਜੁਆਇਨ ਕਰੋਗੇ, ਨਹੀਂ ਟਿੱਕੇ ਲਾਓਗੇ, ਨਹੀਂ ਹਵਨ ਕਰਾਓਗੇ, ਨਹੀਂ ਜਗਰਾਤੇ ਕਰਾਓਗੇ, ਤੁਹਾਨੂੰ ਮਾਰਕ ਹੋਏਗਾ।
ਗੁਲਾਮੀ, ਬਿਲਕੁਲ।
ਉੱਥੇ ਸਭ ਤੋਂ ਅੱਗੇ ਅੱਗੇ ਬਣ ਕੇ ਜਿਹੜੇ ਨੇ ਜੈ ਮਾਤਾ ਦੀ ਕਰਨ ਨੂੰ ਤਿਆਰ ਹੋ ਜਾਂਦੇ ਨੇ ਕਿ ਵੀ ਸਾਡੇ ਕਾਰੋਬਾਰ ਬਚ ਜਾਣ।
ਜੀ।
ਲੇਕਿਨ ਮੈਂ ਸਮਝਦਾ ਵੀ ਇਹੀ ਗੁਲਾਮੀ ਹੈ। ਜਦੋਂ ਗੁਲਾਮੀ ਦੀ ਗੱਲ ਹੁੰਦੀ ਹੈ, ਗੁਰੂ ਨਾਨਕ ਸਾਹਿਬ ਨੇ ਵੀ ਫਰਮਾਇਆ ਸੀ ਕਿ ਪਹਿਰਾਵਾ ਤੁਸੀਂ ਹਾਕਮ ਦਾ ਪਹਿਨਦੇ ਹੋ, ਲੈਂਗੁਏਜ ਉਹਨਾਂ ਦੀ ਬੋਲਦੇ ਹੋ, ਖੁਰਾਕ ਉਹਨਾਂ ਵਰਗੀ ਖਾਣ ਲੱਗ ਜਾਂਦੇ ਹੋ।
ਜੀ।
ਔਰ ਇਹੀ ਗੁਲਾਮੀ ਜਿਹੜੀ ਹੈ ਜਿਸ ਨੂੰ ਗੁਰੂ ਸਾਹਿਬ ਨੇ ਫਰਮਾਇਆ ਸੀ ਕਿ ਭਾਈ ਫਿਰ ਤੁਹਾਡਾ ਕੋਈ ਆਨਰ ਨਹੀਂ ਹੁੰਦਾ, ਗੁਲਾਮਾਂ ਦੀ ਕੋਈ ਪੱਤ ਨਹੀਂ ਹੁੰਦੀ।
ਬਿਲਕੁਲ। ਕੋਈ ਪੱਤ ਨਹੀਂ ਹੁੰਦੀ,
ਤੇ ਜਿਹੜੇ ਬੇਪੱਤ ਹੋ ਕੇ ਜਿਉਂਦੇ ਨੇ, ਤੇ ਗੁਰੂ ਨਾਨਕ ਸਾਹਿਬ ਦਾ ਹੀ ਫਰਮਾਨ ਹੈ, ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਵਿੱਚ ਖਾਏ।
ਪੱਤ ਲੱਤੀ ਜਾਂ ਕਾਮ ਕੀ ਖਾਏ।
ਵੀ ਜਿਹੜੇ ਲੋਕ ਬੇਪਤ ਹੋ ਕੇ ਜਿਉਂਦੇ ਨੇ ਉਹ ਹਰਾਮ ਖੋਰ ਨੇ, ਹਲਾਲ ਖੋਰ ਨਹੀਂ।
ਜੀ।
ਔਰ ਇਹ ਜਿਨ੍ਹਾਂ ਦੇ ਹੱਥ ਪਾਵਰ ਹੈ ਉਹ ਕਿਵੇਂ ਲੇਟੈਸਟ ਟੈਕਨੋਲੋਜੀ ਨੂੰ ਇਸਤੇਮਾਲ ਕਰ ਰਹੇ ਨੇ, ਕਿਉਂਕਿ ਜਿਹੜੀ ਖਬਰ ਅੱਜ BBC ਨੇ ਆਪਣੀ ਇੱਕ ਵੱਡੀ ਲੰਬੀ ਚੌੜੀ ਰਿਸਰਚ ਤੋਂ ਬਾਅਦ ਦਿੱਤੀ ਹੈ, ਔਰ ਇਸ ਵੇਲੇ ਭਾਰਤ ਦੇ ਵਿੱਚ ਮੈਂ ਦੇਖ ਰਿਹਾ ਸੀ ਫਿਗਰ, ਬੜੀ ਸਟੈਗਰਿੰਗ ਫਿਗਰ ਹੈ ਕਿ WhatsApp ਤੇ ਪ੍ਰਾਈਵੇਟ ਮੈਸੇਜਿੰਗ ਸਰਵਿਸ ਜਿਹੜੀ Facebook on ਕਰਦੀ ਹੈ, ਭਾਰਤ 'ਚ 200 ਮਿਲੀਅਨ ਯੂਜ਼ਰ ਨੇ, 20 ਕਰੋੜ ਲੋਕ ਭਾਰਤ ਦੇ ਵਿੱਚ Facebook WhatsApp ਦੇ ਉੱਤੇ ਨੇ।
ਜੀ। ਜੀ।
ਤੇ ਔਰ ਹਰ ਮਹੀਨੇ ਜਿਹੜਾ ਹੈ 217 ਮਿਲੀਅਨ ਲੋਕ ਜਿਹੜੇ ਨੇ ਇਹਨੂੰ ਹਰ ਮਹੀਨੇ ਯੂਜ਼ ਕਰਦੇ ਨੇ। ਪਰ ਜਿਹੜੀ ਖਬਰ ਕਰਕੇ ਮੈਂ ਚੁਣਿਆ ਤਾਂ ਮੈਂ ਨੰਬਰ ਦਿੱਤਾ ਹੈ ਵੀ ਕਿਵੇਂ ਜਿਹੜੀ ਹਾਕਮ ਕਲਾਸ ਹੈ ਹੁਣ ਕੋਈ ਮੰਦਰਾਂ ਦੇ ਵਿੱਚ ਉਹਨਾਂ ਨੂੰ ਪ੍ਰੋਪੇਗੈਂਡਾ ਕਰਕੇ ਮੁਸਲਮਾਨਾਂ ਜਾਂ ਈਸਾਈਆਂ ਜਾਂ ਸਿੱਖਾਂ ਜਾਂ ਦਲਿਤਾਂ ਦੀ ਵਿਰੋਧਤਾ ਕਰਨ ਦੀ ਲੋੜ ਨਹੀਂ ਹੈ। ਉਹ ਜਿਵੇਂ ਅਮਿਤ ਸ਼ਾਹ ਨੇ ਕਿਹਾ ਸੀ ਕਿ ਜੀ ਇੰਨੇ ਮਿਲੀਅਨ ਸਾਡੇ ਫੇਸਬੁੱਕ ਗਰੁੱਪ ਤੇ ਨੇ, ਸਵੇਰੇ 8 ਵਜੇ ਨਾਸ਼ਤੇ ਤੋਂ ਪਹਿਲੇ ਅਸੀਂ ਫੇਕ ਨਿਊਜ਼ ਪਰੋਸ ਦਿੰਦੇ ਹਾਂ, ਉਹ ਥਾਂ ਥਾਂ ਪਹੁੰਚ ਜਾਂਦੀ ਹੈ।
ਜੀ।
ਔਰ ਬਿਲਕੁਲ BBC ਦੀ ਜਿਹੜੀ ਇਸ ਤੇ ਰਿਸਰਚ ਹੈ ਔਰ ਇਹਦੀ ਹੈਡਲਾਈਨ ਹੈ, "What drives fake news in India?
ਜੀ।
Here is what a BBC study found." ਔਰ ਉਹਨਾਂ ਨੇ ਕਿਹਾ ਵੀ ਮਈ ਇਸ ਸਾਲ ਤੋਂ 30 ਬੰਦੇ ਘੱਟੋ ਘੱਟ ਭਾਰਤ ਦੇ ਵਿੱਚ ਮੌਬ ਵਾਇਲੈਂਸ ਮਾਰੇ ਗਏ ਨੇ, ਜਿਹੜੇ ਰਿਊਮਰਸ, ਅਫਵਾਹਾਂ ਦੇ ਉੱਤੇ ਨੇ, ਜਿਹੜੀਆਂ ਕਿ WhatsApp ਔਰ ਦੂਸਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਫੈਲਾਈਆਂ ਜਾਂਦੀਆਂ ਨੇ।
ਜੀ।
ਔਰ ਉਹਦੇ ਚ ਉਹਨਾਂ ਨੇ ਕਿਹਾ ਕਿ fake news messages centering on the ideas of nationalism and nation building are shared widely in India without concrete attempts at fact checking, according to a study done by BBC World Service Group.
The Global News Content Division of the UK's British Broadcasting Corporation. ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਝੂਠੀਆਂ ਖਬਰਾਂ ਨੇ, ਜਿਹੜੀਆਂ ਹਿੰਦੂ ਰਾਸ਼ਟਰਵਾਦ ਨਾਲ ਜੁੜੀਆਂ ਹੋਈਆਂ, ਉਹਨਾਂ ਨੂੰ ਇੱਕਦਮ WhatsApp ਦੇ ਉੱਤੇ ਸਪਰੈਡ ਕਰ ਦਿੱਤਾ ਜਾਂਦਾ ਹੈ ਬਿਨਾਂ ਚੈੱਕ ਕੀਤੇ ਕਿ ਵੀ ਇਹ ਖਬਰ ਠੀਕ ਹੈ ਕਿ ਨਹੀਂ ਹੈ।
ਜੀ
ਔਰ ਉਹਨਾਂ ਨੇ ਕਿਹਾ ਵੀ ਇਹੀ ਇਸ ਵੇਲੇ ਵੱਡਾ ਰੀਜ਼ਨ ਹੈ। The report titled Beyond Fake News, ਔਰ ਇਹਨਾਂ ਨੇ ਬੜੀਆਂ ਡਿਸਟਿੰਗੁਇਸ਼ਡ ਪਰਸਨੈਲਿਟੀਜ਼ ਨੂੰ ਇੰਟਰਵਿਊ ਵੀ ਕੀਤਾ ਹੈ, ਉਹਨਾਂ 'ਚ ਐਕਟਰਸ ਵੀ ਨੇ। ਰਵੀਸ਼ ਕੁਮਾਰ ਦਾ ਵੀ ਮੈਂ ਦੇਖ ਰਿਹਾ ਸੀ।
ਜੀ
ਰਵੀਸ਼ ਕੁਮਾਰ ਨੇ ਕਿਹਾ ਵੀ ਸਭ ਤੋਂ ਵੱਡਾ ਦੋਸ਼ੀ ਜੇ ਇਸ ਵੇਲੇ ਭਾਰਤ ਨੂੰ ਕੋਈ ਤੋੜਨ ਦਾ ਹੈ, ਡੈਮੋਕ੍ਰੇਸੀ ਦਾ ਬੇੜਾ ਗਰਕ ਕਰਨ ਦਾ, ਤਾਂ ਉਹ ਇੰਡੀਅਨ ਮੀਡੀਆ ਹੈ, ਕਿਉਂਕਿ ਉਹ ਗੋਦੀ ਮੀਡੀਆ ਬਣ ਚੁੱਕਾ ਹੈ।
ਜੀ ਬਿਲਕੁਲ।
ਪਰ ਇਸ ਰਿਪੋਰਟ 'ਚ ਉਹਨਾਂ ਨੇ ਇਹ ਕਿਹਾ, multiple methods to understand the circulation of fake news, including the analysis of 16,000 Twitter profiles and 3,200 Facebook pages, in-depth interviews and analysis of WhatsApp messages shared by 40 respondents. ਇਹ ਜਿਹੜੀ ਸਟੱਡੀ ਹੈ, ਉਹਨਾਂ ਨੇ 16,000 ਟਵਿੱਟਰ ਪ੍ਰੋਫਾਈਲ ਦੇਖੇ, 3200 ਫੇਸਬੁੱਕ ਪੇਜਿਸ ਔਰ ਇਨ ਡੈਪਥ ਬੜੇ ਡੀਟੇਲ ਇੰਟਰਵਿਊ ਨੇ।
ਜੀ
ਫਿਰ ਉਹਦੇ ਚ ਉਹਨਾਂ ਨੇ ਜਿਹੜਾ ਕਨਕਲੂਜਨ ਦਿੱਤਾ ਹੈ, in India the young people are also identifying along nationalistic lines and this is driving their sharing behavior as much as it is the older generation. We older generation ਵੀ ਤੇ ਯੰਗਰ ਵੀ, ਕਿਉਂਕਿ ਇੱਕ ਮਾਹੌਲ ਰਾਸ਼ਟਰਵਾਦ, ਦੇਸ਼ ਭਗਤੀ, ਪੈਟਰੀਓਟਿਜ਼ਮ, ਭਾਰਤ ਮਾਤਾ।
ਜੀ
ਸੋ ਜਿਹੜੀ ਖਬਰ ਫੇਕ ਹੋਏ ਜਾਂ ਉਹਦੇ ਨਾਲ ਜੁੜੀ ਹੈ, ਉਹਨੂੰ ਨਾਲ ਦੀ ਨਾਲ ਅੱਗੇ ਤੋਰ ਦਿੱਤਾ ਜਾਂਦਾ ਹੈ। For the purpose of the study, nationalism was defined in two parts. One was derived from Hindu nationalism and the other from idea of nationalist pride in India's progress as per the research. ਉਹਨਾਂ ਨੇ ਦੋ ਕੈਟਾਗਰੀਜ਼ ਬਣਾਈਆਂ, ਇੱਕ ਤਾਂ ਹਿੰਦੂ ਰਾਸ਼ਟਰਵਾਦ ਹੈ, ਦੂਸਰਾ ਇਸ ਗੱਲ ਦਾ ਫਖਰ ਕਿ ਭਾਰਤ ਆਰਥਿਕ ਤੌਰ ਤੇ ਤਰੱਕੀ ਕਰ ਰਿਹਾ ਹੈ।
ਜੀ
In India, people are reluctant to share messages which they think might incite violence, but feel duty bound to share nationalistic messages. ਕਿ ਬਹੁਤੇ ਹਿੰਸਾ ਵਾਲੇ ਤਾਂ ਨਹੀਂ ਫੈਲਾਉਂਦੇ, ਭੇਜਦੇ ਮੈਸੇਜ, ਲੇਕਿਨ ਜਿੱਥੇ ਉਹਨਾਂ ਨੂੰ ਲੱਗਦਾ ਵੀ ਰਾਸ਼ਟਰਵਾਦ ਹੈ, ਤੇ ਅਲਟੀਮੇਟਲੀ ਹਿੰਸਾ ਤਾਂ ਰਾਸ਼ਟਰਵਾਦ ਚੋਂ ਹੀ ਨਿਕਲ ਰਹੀ ਹੈ।
ਜੀ
ਜਿਹੜੇ 30 ਲਿੰਚਿੰਗਸ ਹੋਈਆਂ ਨੇ ਜਾਂ ਜੋ ਵਾਇਲੈਂਸ ਇਸ ਵੇਲੇ ਚੱਲ ਰਹੀ ਹੈ, ਉਹ ਦਲਿਤਾਂ ਦੇ ਖਿਲਾਫ ਹੋਏ, ਮੁਸਲਮਾਨਾਂ ਦੇ ਹੋਏ, ਈਸਾਈਆਂ ਦੇ ਹੋਏ, ਸਿੱਖਾਂ ਦੇ ਹੋਏ, ਉਹਨੂੰ ਜਿਹੜਾ ਦੱਬ ਕੇ ਉਹ ਭਾਵੇਂ ਯੰਗਰ ਜਨਰੇਸ਼ਨ ਹੈ, ਭਾਵੇਂ ਓਲਡਰ ਜਨਰੇਸ਼ਨ ਹੈ, ਉਹ ਜਿਹੜੇ ਨੇ ਭੇਜਦੇ ਨੇ।
ਬਿਲਕੁਲ। ਜੀ
The report said in sharing these messages, people feel like they are nation building, stated the qualitative study conducted for India. The study was also carried out across Kenya. And ਉਹਨਾਂ ਨੇ ਕਿਹਾ ਜਦੋਂ ਉਹ ਭੇਜ ਰਹੇ ਹੁੰਦੇ ਨੇ, ਉਹ ਇਹ ਸਮਝਦੇ ਨੇ ਵੀ ਉਹ ਦੇਸ਼ ਦੀ ਸੇਵਾ ਕਰ ਰਹੇ ਨੇ, ਕਿਉਂਕਿ ਉਹ ਜਿਹੜਾ ਹੈ ਨੈਸ਼ਨਲਿਸਟਿਕ ਮੈਸੇਜ ਉਸ ਚੋਂ ਹੁੰਦਾ।
ਸੇਵਾ ਕਰ ਰਹੇ
ਫਿਰ ਉਹਨਾਂ ਨੇ 30 ਬੰਦੇ ਮਾਰੇ ਜਾਣ ਦੀ ਗੱਲ ਕੀਤੀ। ਔਰ ਜਿਹੜਾ ਇਹ ਜਿਹੜਾ ਉਹਨਾਂ ਦਾ ਜਿਹੜਾ BBC World Service Group ਦਾ ਡਾਇਰੈਕਟਰ ਹੈ, ਮਿਸਟਰ ਜੈਮੀ ਐਂਗਸ, ਉਹਨਾਂ ਨੇ ਕਿਹਾ, while most discussion in the media has focused on fake news in the West, This piece of research gives strong evidence that a serious set of problems are emerging in the rest of the world where the idea of nation building is trumping the truth when it comes to sharing stories on social media.
ਜੀ
ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਭਾਰਤੀ ਮੀਡੀਆ ਹੈ, ਉਹ ਇਹ ਤਾਂ ਡਿਸਕਸ ਕਰਦਾ ਹੈ ਵੀ ਵੈਸਟ ਦੇ ਵਿੱਚ ਕਿਵੇਂ ਫੇਕ ਨਿਊਜ਼, ਜਿਵੇਂ ਟਰੰਪ ਹੈ, ਕਿਸੇ ਨੂੰ ਕਹੇਗਾ ਜੀ ਫੇਕ ਨਿਊਜ਼।
ਜੀ।
ਉਹਨਾਂ ਨੇ ਕਿਹਾ ਜੀ ਵੀ ਉੱਥੇ ਕੀ ਚੱਲ ਰਿਹਾ ਹੈ, ਉਸ ਵੱਲ ਉਹਨਾਂ ਨੇ ਅੱਖਾਂ ਬੰਦ ਕੀਤੀਆਂ ਹੋਈਆਂ ਨੇ।
ਬੰਦ ਕੀਤੇ ਹੈ।
ਔਰ ਇਸੇ ਲਈ ਰਵੀਸ਼ ਕੁਮਾਰ ਜਦੋਂ ਕਹਿੰਦਾ ਕਿ ਵੀ ਇਹ ਜਿਹੜਾ ਇਸ ਵੇਲੇ ਡੈਮੋਕ੍ਰੇਸੀ ਦਾ ਬੇੜਾ ਭਾਰਤੀ ਮੀਡੀਆ ਗਰਕ ਕਰ ਰਿਹਾ, ਤੇ BBC ਦੀ ਇਹ ਸਟੋਰੀ ਔਰ ਮਿਸਟਰ ਰਿਜ਼ਵੀ, ਮਾਈਨੋਰਿਟੀ ਕਮਿਸ਼ਨ ਚੇਅਰਮੈਨ ਦਾ ਇਹ ਕਹਿਣਾ ਕਿ ਜੀ ਅਸੀਂ ਜਦੋਂ ਬਣਾਓ ਜੀ ਮੰਦਰ ਜੀ ਸਦਕੇ, ਕੋਈ ਉੱਥੇ ਮੁਸਲਮਾਨ ਨਮਾਜ਼ ਨਾ ਪੜ੍ਹੇ, ਔਰ ਮੁਸਲਮਾਨਾਂ ਨੂੰ ਕਿਹਾ ਵੀ ਬਿਲਕੁਲ ਇੰਟਰਫੀਅਰ ਨਾ ਕਰਨਾ ਇਨ ਫਿਊਚਰ।
ਜੀ
ਇਹ ਦੱਸਦਾ ਹੈ ਵੀ ਇਹ ਇਕੱਲਾ ਫੇਕ ਨਿਊਜ਼ ਨਹੀਂ, ਉਹ ਇੱਕ ਜਿਹੜਾ ਨੈਸ਼ਨਲਿਜ਼ਮ ਦਾ ਬੁਖਾਰ ਸ਼ੁਰੂ ਤੋਂ ਅਖੀਰ ਤੱਕ ਇਹਨਾਂ ਦੇ ਰੂਲ ਦੇ ਵਿੱਚ ਪਿਛਲੇ 4 ਸਾਲ 'ਚ ਇਹਨਾਂ ਨੇ ਭਖਾਇਆ, ਉਹ ਇਸ ਵੇਲੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸਿਰ ਚੜ੍ਹ ਕੇ ਬੋਲ ਰਹੇ।
ਜੀ।
ਕਸ਼ਮੀਰੀ ਤਾਂ ਡਬਲ ਸਫਰ ਕਰ ਰਹੇ ਨੇ, ਇੱਕ ਤਾਂ ਆਪਣੀ ਸਟੇਟ 'ਚ ਕਰ ਰਹੇ ਨੇ, ਇੱਕ ਜਿਹੜੇ ਉਹਨਾਂ ਦੇ ਸਟੂਡੈਂਟ ਨੇ।
ਜੀ।
ਅੱਗੇ ਇਹਨਾਂ ਨੇ ਯੂਪੀ ਔਰ ਬਿਹਾਰ ਔਰ ਈਵਨ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ 'ਚ ਕੀਤਾ ਸੀ, ਹੁਣ ਈਵਨ ਜਲੰਧਰ ਔਰ Punjab ਦੇ ਵਿੱਚ ਪਿਛਲੇ ਦਿਨਾਂ 'ਚ ਦੋ ਕਸ਼ਮੀਰੀ ਸਟੂਡੈਂਟ, ਉਹਨਾਂ ਨੇ ਕਿਹਾ ਜੀ ਇਹ ਜਿਹੜਾ ਮਕਸੂਦਾਂ 'ਚ ਬੰਬ ਬਲਾਸਟ ਹੋਇਆ, ਇਹ ਕਸ਼ਮੀਰੀ ਸਟੂਡੈਂਟਸ ਨੇ ਕੀਤਾ।
ਜੀ।
ਉਹ ਵਿਚਾਰੇ ਘਰਾਂ ਨੂੰ ਦੌੜ ਪਏ ਜਿਹੜੇ ਉੱਥੇ ਹਜ਼ਾਰਾਂ ਸਟੂਡੈਂਟ ਪੜ੍ਹਦੇ ਨੇ। ਔਰ ਕੱਲ੍ਹ ਸੀ ਕਿ ਜੀ ਜਿਹੜੀ NIA ਹੈ, ਨੈਸ਼ਨਲ ਇਨਵੈਸਟੀਗੇਟਿਵ ਏਜੰਸੀ, ਉਹਨਾਂ ਨੇ ਕਿਹਾ ਜੀ ਇਹ ਕੇਸ ਸਾਨੂੰ ਦੇ ਦਿਓ।
ਜੀ।
ਇਹਦਾ ਮਤਲਬ ਇਹ ਹੈ ਵੀ ਇਕੱਲਾ ਇਹ ਨਹੀਂ ਕਿ ਉਹਨਾਂ ਸਟੇਟਾਂ ਦੇ ਵਿੱਚ ਹੀ ਇਹ ਜ਼ੁਲਮ ਹੈ, ਜੇ ਉਹਨਾਂ ਚੋਂ ਬਚ ਕੇ ਕੋਈ ਦੂਜੇ ਵੀ ਜਾਣਾ ਚਾਹੇਗਾ ਤੇ ਉਹ ਜਿਹੜਾ ਅਲਟੀਮੇਟਲੀ ਇਹ ਰਾਸ਼ਟਰਵਾਦ ਦੇ ਨਾਂ ਥੱਲੇ ਜੋ ਮਾਹੌਲ ਬਣਿਆ, ਉਹਦੇ 'ਚ ਘੱਟ ਗਿਣਤੀਆਂ ਦੀ ਕੋਈ ਸੇਫਟੀ ਸਿਕਿਉਰਿਟੀ ਨਹੀਂ ਹੈ, ਉਹਨਾਂ ਦੀ ਪਰਸੀਕਿਊਸ਼ਨ ਹੈ।
ਜੀ।
ਔਰ ਇਸ ਵੇਲੇ ਜਿਹੜਾ India ਹੈ, ਉਹ ਨਾਜ਼ੀ ਜਰਮਨੀ ਬਣਿਆ ਹੋਇਆ ਜੋ 1930 ਵਿੱਚ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰ ਦਈਏ। ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। Thank you so much viewers. ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.